ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਪਿੰਡ ਮਾਲਾ ਕਲਾਂ ਦੇ ਵਿੱਚ। ਮਾਲਾ ਕਲਾਂ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਮੋਗੇ ਦਾ ਪਿੰਡ ਆ ਗਿਆ ਇਹ। ਤੇ ਮਾਲਾ ਕਲਾਂ ਪਿੰਡ ਦੇ ਵਿੱਚ ਬਾਬਾ ਜੀਵਨ ਸਿੰਘ ਗੁਰਦੁਆਰੇ ਦੇ ਕੋਲੇ ਬਿਲਕੁਲ ਬਾਈ ਹੁਣਿਆਂ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਇੱਕ ਗਾਂ ਵਿਖਾਉਣੀ ਆ ਤੁਹਾਨੂੰ ਸੂਈ ਸਵਾਈ ਤਿਆਰ ਦੁੱਧ ਵਾਲੇ। ਥਣ ਕਰਮਾਂ ਵਾਲੀ ਨੂੰ ਮਈਆਂ ਦੇ ਬਰਾਬਰ ਦਾ ਥਣ ਲੱਗਾ ਹੋਇਆ, ਲੇਵੇ ਭਾਂਡੇ ਵਾਲੀ ਆ, ਸਾਰਾ ਕੁਝ ਹੀ ਗਾਂ ਦੇ ਵਿੱਚ ਕੁਆਲਿਟੀ ਓਕੇ ਦੀ ਜ਼ਬਰਦਸਤ ਆ। ਪ੍ਰਿੰਟ ਬਹੁਤ ਚੰਗਾ ਵਾ, ਨਸਲ ਚੰਗੀ ਆ, ਕ੍ਰੋਸ ਪਣ ਦੇ ਵਿੱਚ ਪੈਂਦੀ ਆ। ਕਹਿਣ ਤੋਂ ਭਾਵ ਇਹ ਆ ਵੀ ਗਰਮੀ ਦੇ ਵਿੱਚ ਵੀ ਕੰਮ ਆਉਣ ਵਾਲੀ ਚੀਜ਼ ਆ ਮਿੱਤਰੋ। ਕਿੰਨਾ ਦੁੱਧ ਤਿਆਰ ਆ, ਕੀ ਰੇਟ ਆ, ਸਾਰੀ ਗੱਲਬਾਤ ਕਰਦੇ ਆਪਾਂ ਭਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਸਿਹਤਾਂ, ਘਰ ਪਰਿਵਾਰ ਜੀ?
ਹਾਂਜੀ ਹਾਂਜੀ, ਵਧੀਆ।
ਠੀਕ ਆ ਬਾਪੂ, ਨਾਮ ਦੱਸ ਦਈਏ ਇੱਕ ਵਾਰੀ?
ਹਾਂਜੀ, ਦੱਸ ਦਿਓ।
ਕੀ ਨਾਮ ਆਪਣਾ?
ਮਲਕੀਤ ਸਿੰਘ।
ਮਲਕੀਤ ਸਿੰਘ। ਅੱਛਾ ਬਾਪੂ, ਮੇਰੀ ਗਾਂ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂਈ ਆ?
ਇਹ ਮੇਰੇ ਦੂਜੇ ਸੂਏ ਆ।
ਦੂਜੇ ਸੂਏ ਆ।
ਦੂਜੇ।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ 15 ਕੁ ਦਿਨ ਹੋ ਗਏ।
15 ਦਿਨ ਹੋ ਗਏ ਸੂਈ ਨੂੰ। ਅੱਛਾ ਬਾਪੂ, 15 ਦਿਨਾਂ ਦੀ ਸੂਈ ਥੱਲੇ ਅੱਜ ਦੁੱਧ ਕਿੰਨਾ ਤਿਆਰ ਆ?
ਇਹ 14-15 ਕਿਲੋ ਹੈਗਾ।
14-15 ਕਿਲੋ ਐਨ ਜਮਾਂ ਤਿਆਰ ਆ।
ਹਾਂਜੀ ਹਾਂਜੀ।
ਠੀਕ ਆ।
ਚੋਇਆ ਜੀ।
ਠੀਕ ਆ, ਚੋਈ ਜਾਂਦੇ ਆ ਹੈ। ਠੀਕ ਆ, ਤੇ ਰੇਟ ਕੀ ਰੱਖੋ ਨਾ ਆਪਣਾ ਬਾਪੂ ਦਾ?
ਰੇਟ 66,000 ਰੁਪਏ ਰੱਖਿਆ।
66,000 ਰੁਪਇਆ, ਮਾਣ ਤਾਨ ਹੋ ਜੂ ਇਹਦੇ ਵਿੱਚੋਂ ਜੀ?
ਹਾਂਜੀ ਹਾਂਜੀ।
ਠੀਕ ਆ, ਤੋਰੀਂ ਵੀਰੇ, ਕੱਟੀ ਬਾਹਰ ਖੋਲੀਂ ਮਾੜਾ। ਲੈ ਵੀ ਮਿੱਤਰੋ, ਦੂਆ ਸੂਆ ਵੈੜ ਸੂਈ ਆ ਕਰਮਾਂ ਵਾਲੀ, 15-14 ਦਿਨਾਂ ਦੀ ਸੂਈ ਥੱਲੇ ਤੇ 14-15 ਕਿਲੋ ਦੁੱਧ ਕੰਡੇ ਲਾਉਂਦੀ ਐ। ਜਮਾਂ ਕਹਿਣ ਵਾਲਾ ਗੱਲ ਇਹ ਵੀ ਮੰਨ ਲਾ ਬਰੀਕੀ ਬਰੂਕੀ ਗਾਂ। ਆਉਣੂ ਲੈ ਜੀ ਵੀਰੇ, ਕੋਈ ਗੱਲ ਨਹੀਂ, ਜਿਹੜੇ ਲੰਮੀ ਲੰਮੀ ਬਹੁਤ ਆ ਵੈਲ, ਉੱਚੀ ਲੰਮੀ ਕਰਮਾਂ ਵਾਲੀ ਦੇਖ ਸਕਦੇ ਹੋ ਤੁਸੀਂ ਮਿੱਤਰੋ। ਹਾਂ, ਥਣ ਭਾਂਡੇ ਵਾਲੇ, ਸਾਫ ਤੇ ਸੁਥਰੀ, ਥਣ ਬਹੁਤ ਚੰਗਾ ਲੱਗਾ ਹੋਇਆ ਕਰਮਾਂ ਵਾਲੀ ਨੂੰ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਸਾਰੀ ਡਾਢੀ ਚੰਗੀ ਆ ਜਿੰਨੀ ਹੈਗੀ ਆ, ਆਰ ਚੰਗੀ ਆ ਵੈੜ ਦੇ, ਬਰੀਕੀ ਚੰਗੀ ਆ, ਵੇਖ ਸਕਦੇ ਹੋ ਮਿੱਤਰੋ।
ਵੇਖੀ ਵੇਖੀ, ਸੱਟ ਨਾ ਖਾ।
ਡਰ ਕਾਹਲੀ ਪੈਂਦੀ ਥੋੜੀ ਜਿਹੀ ਨਾ।
ਹਾਂ।
ਉਹ ਓਪਰਾ ਕਰਦਾ ਹੀ ਆ ਪਸ਼ੂ ਬਾਈ। ਲੈ ਮਿੱਤਰੋ, ਓਪਰਾ ਕਰਦੀ ਥੋੜਾ, ਠੰਡੀ ਠੁੰਡੀ ਚ ਵੈੜ, ਚੋਣ ਚਾਣ ਨੂੰ ਠੰਡੀ ਆ ਨਾ ਵੀਰੇ?
ਹਾਂਜੀ ਹਾਂਜੀ।
ਠੀਕ ਆ।
ਪੋਲੀ ਵੈੜ ਬਹੁਤ ਆ।
ਠੀਕ ਹੈ, ਚਵਾਈ ਵੀ ਪੋਲੀ ਆ, ਹੈ ਨਾ?
ਹਾਂਜੀ ਹਾਂਜੀ।
ਇਹ ਕਰ ਅੰਗ ਦੇ ਵਿੱਚ ਕਈ ਕਰੜੀਆਂ ਵੀ ਆ ਜਾਂਦੀਆਂ ਨਾ ਬਾਪੂ?
ਹਾਂਜੀ ਹਾਂਜੀ।
ਇੱਕ ਗਾਂ ਹੈਗੀ ਮੈਂ ਵੇਖਿਆ, ਉਹ ਕਰੜੀ ਬਹੁਤ ਸੀ ਚੋਣ ਦੇ ਵਿੱਚ।
ਨਾ, ਇਹ ਨਹੀਂ ਤਾਂ।
ਥਣ ਹੀ ਦੱਸਦਾ ਇਹਦਾ ਪੋਲਾ ਚਵਾਈ ਵਾਲਾ। ਅੱਛਾ, ਵੱਛਾ ਇਹਦਾ ਲਿਆਈਂ ਵੀਰੇ ਖੋਲ ਕੇ ਮਾੜਾ ਜਿਹਾ, ਉਹ ਵੀ ਵਿਖਾ ਦਈਏ। ਲੈ ਤੁਹਾਨੂੰ ਵੱਛਾ ਵੀ ਇਹਦਾ ਮੈਂ ਵਿਖਾ ਦਿੰਦਾ। 66,000 ਰੁਪਿਆ ਡਿਮਾਂਡ ਆ ਇਹਦੀ, ਵਿੱਚੋਂ ਮਾਣ ਤਾਨ ਹੋ ਜਾਊਗਾ। ਦੂਜਾ ਸੂਆ ਸੂਈ ਆ, ਸੂਈ ਨੂੰ 14-15 ਦਿਨ ਹੋ ਗਏ ਆ ਤੇ ਦੁੱਧ ਜਿਹੜਾ ਤਿਆਰ 14-15 ਕਿਲੋ ਕੰਡੇ ਲਾਉਂਦੀ ਆ ਕਰਮਾਂ ਵਾਲੀ ਐਨ। ਤੇ ਮਗਰ ਇਹਦੇ ਆ ਗਿਆ ਮੇਲ ਕਾਫ, ਯਾਨੀ ਕਿ ਕਹਿਣ ਤੋਂ ਭਾਵ ਆ, ਆਹ ਵੱਛਾ ਮਿੱਤਰੋ, ਆ ਇਹਦਾ ਵਾ ਵੱਛਾ, ਵੇਖ ਸਕਦੇ ਹੋ ਤੁਸੀਂ। ਠੀਕ ਆ ਵੀਰੇ, ਓਕੇ ਬਾਈ, ਬੰਨ੍ਹ ਦੇ ਵੀਰੇ ਬਸ। ਦੇਖ ਸਕਦੇ ਆ ਕੁਆਲਿਟੀ ਸਾਰੀ ਚੰਗੀ ਆ ਜਿੰਨੀ ਹੈਗੀ ਆ, ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ, ਆਰ ਚੰਗੇ ਆ, ਅੰਗ ਚੰਗੇ ਆ, ਬਾਕੀ ਹਰ ਇੱਕ ਪੱਖ ਤੋਂ ਮਜ਼ਬੂਤ ਆ ਯਾਰ, ਕਹਿਣ ਦੀ ਭਾਵ ਇਹ ਆ। ਠੀਕ ਆ ਬਾਈ।
ਹੱਥ ਦੇ ਨਾਲ। ਧੱਕਾ ਦੇ, ਚੱਲ ਬਸ। ਉਹ ਲੱਤ ਨਾ ਮਾਰੇ ਭੈਣ ਦੀ।
ਲੈ ਮਿੱਤਰੋ, ਅੱਜ ਦੀ ਵੀਡੀਓ ਵਿੱਚ ਵੈੜ ਦਿਖਾਉਣੀ ਸੀ। ਗੱਲਬਾਤ ਲਈ ਨੰਬਰ ਮੈਂ ਬਾਈ ਦਾ ਜਿਹੜਾ ਨੋਟ ਕਰਾ ਦੇਣਾ। ਵੀਰੇ, ਨੰਬਰ ਦੱਸਿਓ ਬਾਈ।
95176।
95176।
66972।
66972, 95176।
76। 66972।
66972, ਇਸ ਨੰਬਰ ਤੇ ਕਰ ਲਿਓ ਬਾਈ ਹੁਣਾਂ ਨਾਲ ਰਾਬਤਾ ਕਾਇਮ। ਗੱਲਬਾਤ ਲਈ ਸ਼ੁਕਰੀਆ, ਜਿਉਂਦੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ।